ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਨਿਊ ਵੀਡੀਓ। ਤੁਹਾਡਾ ਸਭ ਦਾ ਸਵਾਗਤ ਆ ਮੇਰੇ YouTube channel ਤੇ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ Sonu Kaur ਬਾਰੇ। Sonu Kaur ਦੀਆਂ ਕੁਝ ਅਣ ਕਹੀਆਂ, ਅਣਸੁਣੀਆਂ ਗੱਲਾਂ ਜਿਹੜੀਆਂ ਹੈਗੀਆਂ ਉਹ ਸਾਹਮਣੇ ਆਈਆਂ ਨੇ। ਸੋ ਉਹ ਗੱਲਾਂ ਮੈਂ ਤੁਹਾਡੇ ਸਭ ਦੇ ਸਾਹਮਣੇ ਰੱਖਣ ਜਾ ਰਹੀ ਹਾਂ। ਵੀਡੀਓ ਨੂੰ ਸਕਿਪ ਨਾ ਕਰਿਓ, ਚਲਦੀ ਚਲਦੀ ਵੀਡੀਓ ਨੂੰ ਜਿਹੜਾ ਹੈਗਾ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਤੁਹਾਡੇ ਸਭ ਦੇ ਲਈ ਇਹ ਵੀਡੀਓ ਜਿਹੜੀ ਹੈਗੀ ਹੈ, ਦੇਖੋ ਮੈਂ ਬਹੁਤ ਮੁਸ਼ਕਿਲ ਨਾਲ ਟਾਈਮ ਕੱਢ ਕੇ ਬਣਾਉਂਦੀ ਹਾਂ, ਹਾਲਾਂਕਿ ਚਲੋ ਆਪਣੇ ਲਈ ਬਣਾਉਂਦੀ ਹਾਂ, ਬਟ ਤੁਸੀਂ ਵੀਡੀਓਜ਼ ਨੂੰ ਪਿਆਰ ਦਿੰਦੇ ਹੋ ਮੇਰੇ ਭੈਣ ਭਰਾ, ਇਸੇ ਕਰਕੇ ਹੀ ਮੈਨੂੰ ਹੌਸਲਾ ਮਿਲਿਆ ਤੇ ਮੈਂ ਅੱਗੇ ਕੰਮ ਕਰ ਰਹੀ ਹਾਂ। ਤੇ ਐਦਾਂ ਹੀ ਵੀਡੀਓਜ਼ ਨੂੰ ਪਿਆਰ ਦਿਆ ਕਰੋ, ਵੀਡੀਓਜ਼ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਰਿਕੁਐਸਟ ਹੈ ਤੁਹਾਡੇ ਸਭ ਦੇ ਅੱਗੇ, ਤੇ ਵੀਡੀਓ ਨੂੰ ਦੇਖਣ ਦੀ ਕੋਸ਼ਿਸ਼ ਕਰਿਆ ਕਰੋ। ਸਿਰਫ 8 ਜਾਂ 9 ਮਿੰਟ ਦੀ ਵੀਡੀਓ ਹੁੰਦੀ ਆ, ਇਸ ਤੋਂ ਬਾਅਦ ਮੈਂ ਵੀਡੀਓ ਕਦੇ ਬਣਾਈ ਨਹੀਂ। ਸੋ 7-8 ਮਿੰਟ ਆਪਣੇ ਜ਼ਰੂਰ ਦਿਆ ਕਰੋ ਆਪਣੀ ਇਸ ਭੈਣ ਨੂੰ, ਆਪਣੀ ਇਸ ਧੀ ਨੂੰ। ਸੋ ਕਰਦੇ ਹਾਂ ਆਪਾਂ ਵੀਡੀਓ ਨੂੰ ਸਟਾਰਟ। Sonu Kaur ਨੇ ਰੋਸਟਰਸ ਨੂੰ ਰੀਸੈਂਟ ਜਿਹੜਾ ਹੈਗਾ ਰਿਪਲਾਈ ਕੀਤਾਗਾ ਕਿ ਰੋਸਟਰਸ ਜਿਹੜੇ ਹੈਗੇ ਨੇ ਉਹਨਾਂ ਦੀ ਰੋਟੀ ਬਣਦੀ ਹੈ, ਰੋਟੀ ਚੱਲਦੀ ਹੈ ਮੇਰੇ ਸਿਰੋਂ। ਸੋ ਉਹਦਾ ਇਹ ਸਭ ਕਹਿਣਾ ਕਿ ਰੋਸਟਰਸ ਮੈਨੂੰ ਰੋਸਟ ਕਰਦੇ ਨੇ, ਠੀਕ ਹੈ ਕਰੀ ਜਾਓ, ਤੇ ਪਰ ਮੇਰੇ ਕੰਮ ਤੇ ਰੋਸਟ ਕਰੋ। ਤਾਂ ਮੈਂ ਉਹਨੂੰ ਦੱਸਣਾ ਚਾਹੁੰਦੀ ਹਾਂ ਕਿ ਅਸੀਂ ਉਹਦੇ ਕੰਮ ਤੇ ਹੀ ਰੋਸਟ ਕਰਦੇ ਹਾਂ। ਉਸ ਤੋਂ ਪਹਿਲਾਂ ਮੈਂ ਇੱਕ ਵੀਡੀਓ ਕਲਿੱਪ ਐਡ ਕਰਦੀ ਹਾਂ, ਉਹ ਦੇਖਿਓ। ਹਾਂਜੀ, ਤਾਂ ਆਹ ਵੀਡੀਓ ਮੈਂ ਜਿਹੜੀ ਐਡ ਕਰ ਰਹੀ ਹਾਂ ਨਾਲ ਨਾਲ ਦੇਖੀ ਚੱਲਿਓ।
ਉਹਨਾਂ ਦੀ ਇੱਕ ਰੋਟੀ ਬਣਦੀ ਆ, ਉਹ ਚਲੋ ਰੋਸਟ ਕਰਦੇ ਆ ਨਾ, ਕਰੀ ਜਾਣ ਦਿਓ। ਬਟ ਮੈਂ ਇਹ ਕਹਿੰਦੀ ਆ ਕਿ ਤੁਸੀਂ ਰੋਸਟ ਕਰਨਾ ਨਾ ਮੇਰੇ ਕੰਮ ਤੇ ਕਰੋ, ਜਾਂ ਫਿਰ ਮੈਂ ਗਲਤ ਬੋਲਦੀ ਆ ਜਾਂ ਕੁਛ ਵੀ ਆ ਹਨਾ। ਚਲੋ ਮੇਰੀ ਆਵਾਜ਼ ਕਿੱਦਾਂ ਦੀ ਵੀ ਆ, ਠੀਕ ਹੈ, ਤੁਸੀਂ ਕਮੈਂਟ ਕਰਦੇ ਹੋ ਕਰੀ ਜਾਓ, ਰੋਸਟ ਕਰਦੇ ਹੋ ਕਰੀ ਜਾਓ, ਤੇ ਬਟ ਜੇ ਮੇਰੇ 'ਚ ਕਮੀ ਆ ਤੇ ਪਲੀਜ਼ ਉਹ ਕਮੀ ਨੂੰ ਤਾਂ ਨਾ ਮਹਿਸੂਸ ਕਰਾਓ ਵੀ ਤੂੰ ਕਾਲੀ ਆ ਜਾਂ ਕੁਛ ਵੀ ਆ ਮੈਂ ਹਨਾ। ਤੇ ਮੇਰਾ ਰੰਗ ਕਾਲਾ ਚਲੋ ਜੋ ਵੀ ਆ ਹਨਾ, ਰੱਬ ਦੀ ਦੇਣ ਆ। ਪਰ ਕਈ ਲੋਕ ਹਨਾ ਰੰਗ ਤੇ ਕਮੈਂਟ ਕਰਨ ਲੱਗ ਜਾਂਦੇ ਆਗੇ। ਪਹਿਲਾਂ ਤਾਂ ਇੰਨੇ ਜ਼ਿਆਦਾ ਸਪੋਰਟ ਕਰਦੇ ਆ ਹਨਾ, ਤੇ ਜਦੋਂ ਬੰਦਾ ਚੜ੍ਹਨ ਲੱਗ ਜਾਂਦਾ, ਫੇਮ ਹੋ ਜਾਂਦਾ, ਫੇਮ ਮਿਲ ਜਾਂਦਾ ਹਨਾ, ਫਿਰ ਉਹਨੂੰ ਥੱਲੇ ਸੁੱਟਣ ਨੂੰ ਛੇਤੀ ਖਿੱਚਣ ਲੱਗ ਜਾਂਦੇ ਆ।
ਤਾਂ ਤੁਸੀਂ ਸੁਣ ਸਕਦੇ ਹੋ
ਚਲੋ ਜਿਵੇਂ ਤੁਸੀਂ ਚੀਜ਼ ਦੇਖਦੇ ਹੋ ਉਹ ਤੁਹਾਡੀ ਸੋਚ ਆ, ਠੀਕ ਆ, ਵੱਖਰੀ ਵੱਖਰੀ ਸੋਚ ਹੁੰਦੀ ਆ, ਕੋਈ ਕਿਹੜੀ ਨਿਗਾਹ ਨਾਲ ਵੇਖਦਾ, ਕੋਈ ਕਿਹੜੀ ਨਿਗਾਹ ਨਾਲ ਵੇਖਦਾ ਹਨਾ।
ਕੀ ਕਹਿਣਾ Sonu ਦਾ ਕਿ ਕੰਮ ਤੇ ਰੋਸਟ ਕਰੋ, ਮੇਰੇ ਰੰਗ ਤੇ ਨਾ ਕਰੋ।
ਪਰ
ਪਹਿਲੀ ਗੱਲ ਤਾਂ ਤੇਰੇ ਕੰਮ ਹੀ ਇੱਦਾਂ ਦੇ ਨੇ, ਕੰਮ ਤੇ ਹੀ ਤੇਰੇ ਰੋਸਟ ਕਰ ਰਹੇ ਨੇ। ਮੈਂ ਅੱਗੇ ਇੱਕ ਇਹੋ ਜਿਹੀ ਵੀਡੀਓ ਇਹਦੀ ਸ਼ੇਅਰ ਕਰੂੰਗੀ ਨਾ ਵੀ ਤੁਸੀਂ ਕਹੋਗੇ ਵੀ ਯਾਰ ਵੀ ਕੀ ਇਹ ਕੁੜੀ ਹੈਗੀ, ਵੀ ਤੂੰ ਇਹੋ ਜਿਹੀਆਂ ਹਰਕਤਾਂ, ਐਡੀ ਕਿੱਡੀ ਕੁ ਤੇਰੀ ਮਜਬੂਰੀ ਆ ਕਿ ਤੂੰ ਮਤਲਬ ਜਿਹੜੀਆਂ ਚੀਜ਼ਾਂ ਕੁਝ ਪ੍ਰਾਈਵੇਟ ਹੁੰਦੀਆਂ ਨੇ ਉਹ ਵੀ ਤੁਸੀਂ ਸ਼ਰੇਆਮ ਲੋਕਾਂ ਦੇ ਸਾਹਮਣੇ ਕਰਦੇ ਹੋ ਕੈਮਰਾ ਔਨ ਕਰਕੇ। ਤਾਂ ਵੀਡੀਓ ਨਾਲ ਬਣੇ ਰਹੋ, ਤੁਹਾਨੂੰ ਅੱਗੇ ਉਹ ਕਲਿੱਪ ਮੈਂ ਸ਼ੇਅਰ ਕਰੂੰਗੀ। ਤਾਂ ਇਹਦਾ ਕਹਿਣਾ ਕਿ ਪਹਿਲਾਂ ਲੋਕ ਸਪੋਰਟ ਕਰਦੇ ਨੇ ਜਦ ਫੇਮ ਹੋ ਜਾਂਦਾ। ਚਲੋ ਬਾਅਦ 'ਚ ਇਹਨੇ ਵਰਡਿੰਗ ਜਿਹੜੀ ਹੈਗੀ ਆ ਉਹ ਕਰੈਕਟ ਕਰਤੀ ਸੀ। ਇੱਥੋਂ ਪਤਾ ਲੱਗਦਾ ਅਨਪੜ੍ਹਤਾ ਦਾ। ਪਹਿਲਾਂ ਤੂੰ ਭੈਣੇ ਕਲਾਸਾਂ ਕਲੂਸਾਂ ਲਾ ਜਾ ਕੇ, ਠੀਕ ਹੈ, ਕਲਾਸਾਂ ਲਗਾ, ਫਿਰ ਕਿਤੇ ਜਾ ਕੇ ਵਲੌਗਿੰਗ ਜਿਹੜੀ ਹੈਗੀ ਆ ਉਹ ਸਟਾਰਟ ਕਰੀ।
ਹਾਂਜੀ, ਤਾਂ ਤੁਸੀਂ ਸੁਣ ਸਕਦੇ ਹੋ ਹਨਾ ਵੀ Sonu ਦਾ ਕਹਿਣਾ ਗਾ ਕਿ ਪਹਿਲਾਂ ਤਾਂ ਲੋਕ ਜਿਹੜਾ ਹੈਗਾ ਸਪੋਰਟ ਕਰਦੇ ਨੇ, ਫਿਰ ਜਦੋਂ ਇਨਸਾਨ ਨੂੰ ਫੇਮ ਮਿਲ ਜਾਂਦਾ ਤਾਂ ਉਹਦੀਆਂ ਲੱਤਾਂ ਖਿੱਚਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਉਹਨੂੰ ਥੱਲੇ ਸੁੱਟਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਨਾ ਡੰਗਰੇ, ਤੂੰ ਇੱਕ ਗੱਲ ਦਾ ਜਵਾਬ ਦੇ, ਤੂੰ ਕਦੇ ਇਹ ਚੀਜ਼ ਸੋਚੀ ਆ ਕਿ ਤੈਨੂੰ ਫੇਮ ਮਿਲਿਆ ਕਿਉਂ ਸੀ ਤੇ ਉਸ ਤੋਂ ਬਾਅਦ ਲੋਕ ਜਿਹੜੇ ਹੈਗੇ ਆ ਉਹੀ ਲੋਕ ਤੈਨੂੰ ਕਮੈਂਟਾਂ ਦੇ ਵਿੱਚ ਲਾਹਨਤਾਂ ਕਿਉਂ ਪਾਉਂਦੇ ਨੇ ਤੇ ਜਾਂ ਤੈਨੂੰ ਰੋਸਟ ਕਿਉਂ ਕੀਤਾ ਜਾਂਦਾ? ਕਿਉਂਕਿ ਜਦੋਂ ਤੁਹਾਨੂੰ ਫੇਮ ਮਿਲ ਜਾਂਦਾ ਨਾ, ਉਦੋਂ ਤੁਸੀਂ ਲੱਛਣ ਹੀ ਉੱਦਾਂ ਦੇ ਕਰਨ ਲੱਗ ਜਾਂਦੇ ਹੋ। ਤੁਹਾਨੂੰ ਲੱਗਦਾ ਵੀ ਅਸੀਂ ਪਤਾ ਨਹੀਂ ਕਿੱਡੇ ਕੁ ਸਟਾਰ ਬਣ ਗਏ। ਆਪਦੀ ਕਮੀ ਜਿਹੜੀ ਹੈਗੀ ਆ ਨਾ, ਕਮੀ ਨੂੰ ਪਹਿਚਾਨਣ ਦੀ ਕੋਸ਼ਿਸ਼ ਕਰੋ ਦੂਜਿਆਂ ਦੇ ਵਿੱਚ ਗਲਤੀਆਂ ਕੱਢਣ ਦੀ ਬਜਾਏ। ਮੈਂ ਅੱਗੇ ਇੱਕ ਕਲਿੱਪ ਹੋਰ ਸ਼ੇਅਰ ਕਰਦੀ ਹਾਂ, ਆ ਦੇਖਿਓ ਜ਼ਰਾ। ਕਿਸੇ ਨੇ ਪੁੱਛਿਆ ਹੋਣਾ ਕਿ ਤੂੰ ਨਾਲ ਘੁੰਮਦੀ ਰਹਿੰਦੀ ਆ, ਵੀ ਤੁਸੀਂ ਵਿਆਹ ਕਰਵਾ ਲਓ, ਵਿਆਹ ਕਿਉਂ ਨਹੀਂ ਕਰਵਾਉਂਦੇ? ਤਾਂ ਇਹਦਾ ਜਵਾਬ ਦੇਖੋ ਕੀ ਆ। ਆ ਕਲਿੱਪ ਐਡ ਕਰਦੀ ਹਾਂ, ਦੇਖਿਓ।
ਅਸੀਂ ਵਿਆਹ ਥੋੜ੍ਹਾ ਲੇਟ ਕਰਾਵਾਂਗੇ, ਥੋੜ੍ਹਾ ਜਿਹਾ ਲਾਈਫ 'ਚ ਸੈੱਟ ਹੋ ਜਾਈਏ ਹੈ ਨਾ, ਘਰਦਿਆਂ ਨੂੰ ਸੈੱਟ ਕਰ ਦਈਏ। ਭਰਾ ਮੇਰਾ ਥੋੜ੍ਹਾ ਜਿਹਾ ਛੋਟਾ ਵਾ ਅਤੇ ਜਦੋਂ ਥੋੜ੍ਹਾ ਕਬੀਲਦਾਰ ਹੋ ਗਿਆ, ਘਰ ਦੀ ਮਤਲਬ ਜ਼ਿੰਮੇਵਾਰੀ ਚੱਕਣ ਜੋਗਰਾ ਹੋ ਗਿਆ ਨਾ, ਮੈਂ ਫਿਰ ਵਿਆਹ ਕਰਾ ਲੈਣਾ ਗਾ। ਅਤੇ ਮੈਂ ਤੁਹਾਡੇ ਤੁਸੀਂ ਕਹੀ ਜਾਓਗੇ ਵਿਆਹ ਕਰਾ ਲਓ, ਆਏਂ ਤੁਰੇ ਫਿਰਦੀ ਆ ਜੋ ਵੋ।
ਤਾਂ ਇਹਦਾ ਕਹਿਣਾ ਗਾ ਕਿ ਜਿਹੜਾ ਮੇਰਾ ਭਰਾ ਵਾ ਉਹ ਛੋਟਾ ਹਜੇ ਹੈ ਨਾ, ਤੇ ਅਸੀਂ 4-5 ਸਾਲ ਜਾਂ 3-4 ਸਾਲ ਇੱਦਾਂ ਦਾ ਕੁਛ ਉਹਦਾ ਕਹਿਣਾ ਗਾ ਕਿ ਅਸੀਂ ਵਿਆਹ ਹਜੇ ਨਹੀਂ ਕਰਵਾਉਂਦੇ। ਇਹਨੂੰ ਕੋਈ ਸਮਝਾਓ ਜਾ ਕੇ, ਇਹਨੂੰ ਜਿਹੜੀ ਹੈਗੀ ਆ ਨਾ ਸਮਝਾਉਣ ਦੀ ਜ਼ਰੂਰਤ ਆ। ਜੇ ਮੇਰੀ ਵੀਡੀਓ ਤੁਹਾਡੇ ਤੱਕ ਪਹੁੰਚ ਰਹੀ ਹੈ ਨਾ, ਤਾਂ ਮੈਂ ਕਹਿੰਦੀ ਆ ਵੀ ਤੂੰ ਸਮਝ ਜਾ, 4-5 ਸਾਲ ਨਾ ਵੇਟ ਕਰ, ਕਿਤੇ ਭਰਾ ਨੂੰ ਕਬੀਲਦਾਰ ਬਣਾਉਂਦੀ ਬਣਾਉਂਦੀ ਕਿਤੇ ਆਪਦੀ ਕਬੀਲਦਾਰੀ ਤੋਂ ਹੱਥ ਧੋ ਬੈਠੇ। 4-5 ਸਾਲ ਕਿੱਥੇ ਜਾ ਕੇ ਬਣਦੇ ਨੇ? ਅੱਜ ਕੱਲ੍ਹ ਬੰਦੇ ਦਾ ਇੱਕ ਮਿੰਟ ਦਾ ਨਹੀਂ ਪਤਾ ਕਿ ਬੰਦੇ ਨੇ ਜਿਹੜਾ ਹੈਗਾ ਕੀ ਕਰ ਜਾਣਾ ਤੇ ਕੀ ਬਣ ਜਾਣਾ, ਠੀਕ ਹੈ? ਤੇ ਤੂੰ ਵਿਆਹ ਕਰਵਾ ਲਾ, ਚੰਗੀ ਰਹੇਂਗੀ, ਇਸ ਤੋਂ ਪਹਿਲਾਂ ਕਿ ਕੋਈ ਹੋਰ ਤਿਤਲੀ ਦੇ ਮਗਰ ਲੱਗ ਕੇ ਉਹ ਉੱਡ ਜੇ ਤੇਰਾ ਹੱਬੀ ਜੀ। 4-5 ਸਾਲ ਬਹੁਤ ਹੁੰਦੇ ਨੇ। ਫਿਰ ਇਹਦਾ ਕਹਿਣਾ ਗਾ ਕਿ ਅਸੀਂ ਮਜਬੂਰੀ ਨੂੰ ਬਾਹਰ ਜਾਂਦੇ ਹਾਂ ਘੁੰਮਣ ਫਿਰਨ। ਹੱਥ ਤੇਰੇ ਇਹੋ ਜਿਹੀ ਦੇ, ਮੈਨੂੰ ਐਂ ਦੱਸ ਵੀ ਮਜਬੂਰੀ 'ਚ ਕੌਣ ਘੁੰਮਣ ਫਿਰਨ ਜਾਂਦਾ ਹੁੰਦਾ? ਇਹਨੂੰ ਬੋਲਣ ਦਾ ਹੀ ਨਹੀਂ ਪਤਾ, ਬੋਲਣ ਦਾ ਸਲੀਕਾ ਹੀ ਹੈ ਨਹੀਂ ਵੀ ਕਿੱਦਾਂ ਗੱਲ ਕਰਨੀ ਹੈ, ਕੀ ਬੋਲਣਾ ਕੀ ਨਹੀਂ ਬੋਲਣਾ। ਹੱਦ ਹੋ ਗਈ ਹੈ ਨਾ। ਵੀ ਚੱਲ ਕੰਮ ਕਰਦੀ ਆ ਤੂੰ, ਠੀਕ ਹੈ, ਆਪਣੇ ਮਾਂ-ਬਾਪ ਦਾ ਜਿਹੜਾ ਹੈਗਾ ਸਹਾਰਾ ਬਣੀ ਆ, ਠੀਕ ਆ, ਪਰ ਇਹ ਚੀਜ਼ ਨਾ ਦੇਖ ਵੀ ਤੇਰਾ ਭਰਾ ਹਜੇ ਨਿੱਕਾ। ਕੋਈ ਗੱਲ ਨਹੀਂ, ਵਿਆਹ ਤੋਂ ਬਾਅਦ ਵੀ ਵਲੋਗਿੰਗ ਕਰਕੇ ਪੈਸੇ ਦੇਣੇ ਹੀ ਆ। ਹੁਣ ਵੀ ਤਾਂ ਤੂੰ ਮੈਨੂੰ ਪਤਾ Deep ਨੂੰ ਵੀ ਨਾਲ ਹੀ ਜਿਹੜਾ ਹੈਗਾ ਲਈ ਫਿਰਦੀ ਆ, ਤੇ ਦੋਨਾਂ ਦਾ ਘਰ ਵਧੀਆ ਚੱਲੀ ਜਾਊਗਾ, ਤੇਰੇ ਮਾਂ-ਬਾਪ ਦਾ ਵੀ ਚੱਲੀ ਜਾਊਗਾ। ਤੇ ਪਰ ਵਿਆਹ ਕਰਵਾ ਲਾ ਭੈਣੇ, ਕਰਵਾ ਲਾ ਵਿਆਹ, ਨਾ 4-5 ਸਾਲ ਉਡੀਕ। ਮੈਂ ਤਾਂ ਤੈਨੂੰ ਇਹੀ ਰਾਏ ਦਊਂਗੀ, ਉੱਡ ਜੂਗਾ ਇਹ ਤੇਰੇ ਹੱਥੋਂ, ਸੰਭਾਲ ਲਾ ਮੌਕਾ। ਸਟਾਰਟਿੰਗ ਦੇ ਵਿੱਚ ਮੈਂ ਇੱਕ ਨਾ ਕਲਿੱਪ ਐਡ ਕੀਤੀ ਸੀ, ਤੁਸੀਂ ਉਹਦੇ ਵਿੱਚ ਸੁਣਿਆ ਸੀ ਵੀ Sonu ਦਾ ਕਹਿਣਾ ਕਿ ਤੁਸੀਂ ਮੇਰੇ ਕੰਮ ਤੇ ਰੋਸਟ ਕਰੋ। ਆ ਮੈਂ ਇੱਕ ਕਲਿੱਪ ਹੁਣ ਐਡ ਕਰਦੀ ਹਾਂ, ਆ ਦੇਖਿਓ ਜ਼ਰਾ।
Sonu ਦੀ ਐਨੀਵਰਸਰੀ ਸੀ ਕਿ ਗੁਰਪ੍ਰੀਤ ਦੀ ਐਨੀਵਰਸਰੀ ਸੀ?
My favourite ਹਮਾਰਾ ਕੁੱਤਾ।
ਕਿੰਨੇ ਦਿਨ ਹੋ ਗਏ ਕੇਕ ਕੇਕ ਕਰੀ ਜਾਂਦੇ ਨੇ, ਅੱਜ ਮਿਲ ਹੀ ਗਿਆ ਹਨਾ। ਹੈ, ਮੈਂ ਕਦੇ ਕੇਕ ਖਾ ਕੇ ਨਹੀਂ ਦੇਖਿਆ।
ਦੇਖ ਸਕਦੇ ਹੋ ਤੁਸੀਂ।
ਡਾਇਲੌਗ ਮਾਰੀ ਸਾਨੂੰ।
ਪਹਿਲਾਂ ਤਾਂ ਹੈ ਜਿਹੜੀ ਇਹਦੀ ਭੈਣ ਆ, ਉਹਦਾ ਹਾਸਾ ਮੈਂ ਕੀ ਕਵਾਂ ਹਨਾ, ਡੰਗਰਾਂ ਵਰਗੀ ਤਾਂ ਉਹ ਆ।
ਅੱਜ ਖਾ ਲਿਆ ਫਿਰ, ਖੁਸ਼ ਆ?
ਤੇ ਦੂਜੀ ਗੱਲ ਹਨਾ, ਪਸ਼ੂਆਂ ਨੂੰ ਵੀ ਪਤਾ ਹੁੰਦਾ ਵੀ ਜਿਹੜਾ ਹੈਗਾ ਨਾ ਖਾਣ ਤੋਂ ਬਾਅਦ ਉਹ ਵੀ ਜੀਭ ਮਾਰ ਕੇ ਆਪਦਾ ਮੂੰਹ ਸਾਫ਼ ਕਰ ਲੈਂਦੇ ਨੇ, ਜਾਂ ਹੋਰ ਕੋਈ ਜਾਨਵਰ ਹੁੰਦਾ ਹਨਾ, ਉਹ ਵੀ ਆਪਣਾ ਮੂੰਹ ਸਾਫ਼ ਕਰ ਲੈਂਦਾ। ਕੰਮ ਤੇ ਤੇਰੇ ਰੋਸਟ ਕਰਦੇ, ਤੇਰੇ ਕੰਮ ਹੀ ਇਦਾਂ ਦੇ ਆ। ਲੋਕ ਤੇਰੀਆਂ ਲੱਤਾਂ ਨਹੀਂ ਖਿੱਚ ਰਹੇ, ਲੋਕ ਤੈਨੂੰ ਤੇਰੀਆਂ ਗਲਤੀਆਂ ਦੱਸਣ ਦੀ ਕੋਸ਼ਿਸ਼ ਕਰ ਰਹੇ ਨੇ ਵੀ ਆਹ ਵੇਖ ਲੈ ਹੈਂ, ਇਹ ਸੱਚੀ ਗੱਲ ਆ, ਤੁਸੀਂ ਤਾਂ ਮਜ਼ਾਕ 'ਚ ਬਣਾਈ ਹੋਣੀ ਆ। ਪਹਿਲੀ ਗੱਲ ਆ ਕੈਮਰਾ ਆਫ ਕਰਕੇ ਵੀਡੀਓ ਬਣਾ ਲੈਂਦੇ। ਦੂਜੀ ਗੱਲ ਵੀ ਪੇਸਟਰੀਆਂ ਨੂੰ ਦੇਖ ਕੇ ਤੂੰ ਐਦਾਂ ਉਹਨਾਂ ਨੂੰ ਖਾ ਰਹੀ ਹੈ, ਐਦਾਂ ਉਹਨਾਂ ਤੇ ਡਿੱਗੀ ਆ ਕਿ ਜਿਵੇਂ ਮੈਨੂੰ ਲੱਗਦਾ ਤੂੰ ਸੱਚੀ ਕਿਤੇ ਜ਼ਿੰਦਗੀ ਦੇ ਵਿੱਚ ਇਹਨਾਂ ਨੂੰ ਖਾਣਾ ਤਾਂ ਦੂਰ ਦੀ ਗੱਲ ਆ, ਕਿਤੇ ਤੂੰ ਦੇਖਿਆ ਹੀ ਨਹੀਂ ਹੁੰਦਾ। ਸਾਰਾ ਬੂਥਾ ਲਵੇੜ ਲਿਆ ਡੰਗਰਾਂ ਵਾਂਗ ਖਾਂਦੀ ਨੇ। ਫਿਰ ਕਹਿਣਾ ਸਾਨੂੰ ਰੋਸਟ ਕੀਤਾ ਜਾਂਦਾ, ਸਾਨੂੰ ਫੇਮ ਮਿਲ ਗਿਆ ਤਾਂ ਸਾਡੀਆਂ ਲੱਤਾਂ ਖਿੱਚੀਆਂ ਜਾਂਦੀਆਂ। ਲੱਤਾਂ ਨਹੀਂ ਖਿੱਚਣ ਦੀ ਕੋਸ਼ਿਸ਼ ਕੀਤੀ ਜਾ ਰਹੀ, ਤੁਹਾਨੂੰ ਸਹੀ ਗਲਤ ਦੱਸਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਹੁਣੀ ਸਮਝ ਜਾ ਦਾ ਕਿ ਸਮਝ ਆ ਗਈ ਹੋਊਗੀ ਕਿ ਮੈਂ ਕੀ ਕਹਿਣ ਦੀ ਕੋਸ਼ਿਸ਼ ਕਰ ਰਹੀ ਹਾਂ। ਤਾਂ ਦੁਬਾਰਾ ਫਿਰ ਮੈਂ ਲਾਸਟ ਦੇ ਵਿੱਚ ਇੱਕ ਹੀ ਗੱਲ ਕਹੂੰਗੀ ਕਿ ਜੇ 4-5 ਸਾਲ ਪੈ ਗਏ ਨਾ ਵਿਆਹ ਦੇ ਵਿੱਚ, ਗੈਪ ਪੈ ਗਿਆ 4-5 ਸਾਲ ਦਾ, ਤਾਂ ਤੁਸੀਂ ਆਹ ਵੀਡੀਓ ਮੇਰੀ ਸੇਵ ਕਰਕੇ ਰੱਖ ਲਓ, ਉਹ ਮੁੰਡਾ ਇਹਦੇ ਨਾਲ ਵਿਆਹ ਨਹੀਂ ਕਰਾਉਂਦਾ। ਇਸ ਕਰਕੇ ਐਵੇਂ ਬਾਹਲੇ ਚੱਕਰਾਂ 'ਚ ਨਾ ਪੈ Sonu, ਮੈਂ ਤਾਂ ਤੈਨੂੰ ਇਹੀ ਗੱਲ ਕਹੂੰਗੀ ਕਿ ਵਿਆਹ ਕਰਾ ਲਾ ਚੁੱਪ ਕਰਕੇ। ਘਰ ਤੇਰਾ ਤੂੰ ਤੋਰਨਾ ਚਾਹੁੰਦੀ ਹੈ, ਸਹਾਰਾ ਬਣਨਾ ਚਾਹੁੰਦੀ ਹੈ, ਉਹ ਇੱਦਾਂ ਵੀ ਬਣ ਸਕਦੀ ਹੈ, ਵਿਆਹ ਤੋਂ ਬਾਅਦ ਵੀ ਹੈਲਪ ਕਰ ਸਕਦੀ ਹੈ ਆਪਣੇ ਪਰਿਵਾਰ ਦੀ। ਤਾਂ ਚਲੋ ਜੀ, ਅੱਜ ਦੀ ਵੀਡੀਓ ਦੇ ਵਿੱਚ ਮੈਂ ਇਹੀ ਗੱਲ ਕਰਨਾ ਚਾਹੁੰਦੀ ਸੀ। ਜੇ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਵੀਡੀਓਜ਼ ਨੂੰ ਪਿਆਰ ਜ਼ਰੂਰ ਦਿਆ ਕਰੋ, ਪੂਰੀ ਵੀਡੀਓ ਦੇਖਿਆ ਕਰੋ, ਕਿਉਂਕਿ ਹਾਰਡਲੀ ਮੈਂ ਟਾਈਮ ਕੱਢ ਕੇ ਜਿਹੜਾ ਹੈਗਾ ਬਣਾਉਂਦੀ ਆ, ਤੇ ਕਿਉਂਕਿ ਤੁਸੀਂ ਸਾਰਿਆਂ ਨੇ ਮੈਨੂੰ ਹੌਸਲਾ ਦਿੱਤਾ ਹਨਾ ਵੀਡੀਓਜ਼ ਨੂੰ ਪਿਆਰ ਦੇ ਕੇ। ਸੋ ਇੱਦਾਂ ਹੀ ਪਿਆਰ ਜਿਹੜਾ ਹੈਗਾ ਆਪਣਾ ਬਣਾਈ ਰੱਖੋ। Thank you.